Jaswinder bhalla ਜੀ ਦੇ ਇਸ ਦੁਨੀਆ ਤੋਂ ਅਲਵਿਦਾ ਕਹਿਣ ਤੋਂ ਕੁਝ ਟਾਈਮ ਪਹਿਲਾਂ ਦੀ ਵੀਡੀਓ ਦੱਸੀ ਜਾ ਰਹੀ ਹੈ। ਦੇਖੋ, ਹਸਪੀਟਲ 'ਚ ਬੈਠੇ ਨੇ ਤੇ ਐਵੇਂ ਲੱਗ ਰਿਹਾ ਜਿਵੇਂ ਕਿੰਨੀ ਟੈਨਸ਼ਨ ਹੋਵੇ। ਤੇ ਦੱਸਿਆ ਜਾ ਰਿਹਾ ਕਿ ਸੌ ਪਰਸੈਂਟ ਬ੍ਰੇਨ ਕੰਮ ਕਰਨਾ ਛੱਡ ਜਾਂਦਾ ਸੀ, ਜਿਸ ਕਰਕੇ ਇਹ ਸਾਰਾ ਕੰਮ ਹੋਇਆ। ਕਹਿੰਦੇ ਆ ਕਿ Jaswinder bhalla ਜੀ ਵਿੱਚੋਂ ਵਿੱਚ ਹੁਣ ਭੁੱਲਣ ਵੀ ਲੱਗ ਪਏ ਸੀ, ਕਿਉਂਕਿ ਬ੍ਰੇਨ ਹੀ ਨਹੀਂ ਕੰਮ ਕਰਦਾ। ਕਈਆਂ ਨੂੰ ਪਛਾਣਦੇ ਸੀ, ਕੁਝ ਟਾਈਮ ਬਾਅਦ ਪਛਾਣਦੇ ਸੀ, ਕਈਆਂ ਨੂੰ ਤਾਂ ਪਛਾਣਦੇ ਹੀ ਕੋਈ ਨਹੀਂ ਸੀ। ਤੇ ਦੇਖੋ, ਹਸਪੀਟਲ 'ਚੋਂ ਆਖਰੀ ਸਮੇਂ ਦੀ ਵੀਡੀਓ ਵਾਇਰਲ ਹੋ ਰਹੀ ਹੈ। Jaswinder bhalla ਜੀ ਦੀਆਂ ਕਈ ਫਿਲਮਾਂ ਵੀ ਆ ਰਹੀਆਂ ਸੀ, ਕਈ ਹੋਰ ਨਵੇਂ ਪ੍ਰੋਜੈਕਟ ਵੀ ਆਉਣੇ ਸੀ ਤੇ ਕਈ ਫਿਲਮਾਂ ਵਾਲੇ ਉਹਨਾਂ ਨੂੰ ਅਪਰੋਚ ਵੀ ਕਰਦੇ ਸੀ, ਪਰ ਫੈਮਿਲੀ ਕਹਿੰਦੀ ਸੀ ਕਿ ਉਹਨਾਂ ਦਾ ਬ੍ਰੇਨ ਹੁਣ ਕੰਮ ਨਹੀਂ ਕਰਦਾ ਤੇ ਇਸ ਕਰਕੇ ਉਹਨਾਂ ਨੂੰ ਫਿਲਮਾਂ ਤੋਂ ਹੁਣ ਰੋਕਿਆ ਜਾ ਰਿਹਾ ਸੀ। ਕੈਰੀ ਔਨ ਜੱਟਾ ਵੀ ਅਜੇ ਹੋਰ ਆਉਣੀ ਸੀ ਤੇ ਮੰਨ ਲਓ ਦਿਲਜੀਤ ਨੇ ਵੀ ਉਹਨਾਂ ਨੂੰ ਅਪਰੋਚ ਕੀਤਾ, ਮੈਸੇਜ ਕੀਤੇ ਸੀ, ਪਰ ਬ੍ਰੇਨ ਦਾ ਪੂਰੀ ਤਰ੍ਹਾਂ ਕੰਮ ਨਾ ਕਰਨਾ, ਜਿਸ ਕਰਕੇ ਉਹਨਾਂ ਨੇ ਸਾਰਾ ਕੁਝ ਡਿਲੇ ਕਰ ਦਿੱਤਾ ਸੀ। ਤੇ ਇਹ ਆਖਰੀ ਸਮੇਂ ਦੀ ਵੀਡੀਓ ਵੇਖ ਕੇ ਸੱਚੀ ਬਹੁਤ ਦੁੱਖ ਲੱਗ ਰਿਹਾ। ਸਾਰੀ ਫੈਮਿਲੀ ਨੇ ਬਹੁਤ ਜ਼ੋਰ ਲਾਇਆ, ਕਈ ਕਲਾਕਾਰਾਂ ਨੇ, ਗਿੱਪੀ ਹੋਰਾਂ ਨੇ ਬਹੁਤ ਜ਼ੋਰ ਲਾਇਆ, ਪਰ ਕਿਹਾ ਜਾ ਰਿਹਾ ਕਿ ਜਦੋਂ ਰੱਬ ਦਾ ਸੁਨੇਹਾ ਆ ਜੇ ਤਾਂ ਫਿਰ ਉੱਥੇ ਕਿਸੇ ਦਾ ਧੱਕਾ ਨਹੀਂ ਜਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ, ਉਹੀ ਆਪਾਂ ਕਹਿ ਸਕਦੇ ਹਾਂ। ਆਖਰੀ ਸਮੇਂ 'ਚ ਦੇਖ ਕੇ ਸਾਰਿਆਂ ਨੂੰ ਹੀ ਬਹੁਤ ਦੁੱਖ ਲੱਗਦਾ ਹੈ। ਤੇ ਕਈ ਫਿਲਮਾਂ ਉਹਨਾਂ ਦੀਆਂ ਪਈਆਂ ਨੇ, ਬਣੀਆਂ ਪਈਆਂ ਨੇ, ਕਈ ਆਉਣ ਵਾਲੀਆਂ ਨੇ ਤੇ ਉਹ ਵੀ ਅਜੇ ਵੇਖੋ ਉਹਨਾਂ ਤੋਂ ਬਿਨਾਂ ਹੀ ਆਉਣਗੀਆਂ। ਕੋਈ ਅਧੂਰੀਆਂ ਸੀ, ਕਈ ਸਾਈਨ ਕੀਤੀਆਂ ਸੀ, ਸਾਰਾ ਕੁਝ ਹੀ ਵਿੱਚ ਰਹਿ ਗਿਆ। ਕਈ ਅਧੂਰੇ ਚਾਅ ਰਹਿ ਗਏ ਵਿੱਚ। ਫੈਮਿਲੀ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਪਰ ਨਾ ਕਿਸੇ ਦਾ ਵੱਸ ਚੱਲ ਸਕਿਆ। ਇਹ ਆਖਰੀ ਸਮੇਂ ਦੀ ਵੀਡੀਓ ਵੇਖ ਕੇ ਸੱਚੀ ਸਭਨਾਂ ਨੂੰ ਬਹੁਤ ਦੁੱਖ ਲੱਗ ਰਿਹਾ। ਸਾਰੇ ਜਾਣੇ ਭੱਲਾ ਸਾਹਿਬ ਲਈ।